ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ PB 08 Wale YouTube channel ਤੇ। ਵੀਰੋ, ਅੱਜ ਆਪਾਂ ਬਣਾਵਾਂਗੇ Sardai, ਠੀਕ ਹੈ ਜੀ, ਤੇ ਬਦਾਮ ਬਦੂਮ ਰਗੜ ਕੇ ਹੋਰ, ਠੀਕ ਹੈ ਜੀ, ਵਿੱਚ ਖਸਖਸ, ਬਦਾਮ, ਕਾਜੂ ਤੇ ਆਹ ਤੁਹਾਡੇ ਸਾਹਮਣੇ ਹੀ ਹੈ ਜੋ ਜੋ ਆਪਾਂ ਪਾਉਣਾ ਹੈ ਨਾ ਸਮਾਨ ਵਿੱਚ। ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਵੀਡੀਓ ਨੂੰ, ਠੀਕ ਹੈ ਜੀ। ਇਹ ਸਿਹਤ ਲਈ ਬਹੁਤ ਵਧੀਆ ਆ, ਠੀਕ ਹੈ ਜੀ, ਕਈ ਬਿਮਾਰੀਆਂ ਤੋਂ ਵੀ ਵਧੀਆ ਆ ਹੈ ਨਾ। ਜਿਹਨੂੰ ਡਿਪਰੈਸ਼ਨ ਦੀ ਪ੍ਰੋਬਲਮ ਉਹਦੇ ਲਈ ਬਹੁਤ ਵਧੀਆ ਆ, ਠੀਕ ਹੈ ਜੀ। ਹਾਰਟ ਦੀ ਪ੍ਰੋਬਲਮ ਤੋਂ ਬਹੁਤ ਵਧੀਆ ਆ। ਤੁਹਾਨੂੰ ਬਣਾਉਂਦੇ ਹਾਂ ਅੱਜ, ਦਿਖਾਲਦੇ ਹਾਂ, ਠੀਕ ਹੈ ਜੀ। ਫਿਰ ਤੁਹਾਨੂੰ ਸਾਰਾ ਬਲੌਗ ਦੇਖਿਓ, ਤੁਹਾਨੂੰ ਨਾਲੇ ਪਤਾ ਲੱਗ ਜੂਗਾ ਵੀ ਕੀ ਕੀ ਪਾਉਣਾ, ਕੀ ਕੀ। ਉੱਦਾਂ ਤੁਹਾਨੂੰ ਪਤਾ ਹੈ ਨਾ, ਆਪਾਂ ਸਾਰਿਆਂ ਨੂੰ ਪੰਜਾਬ 'ਚ ਜਿੰਨੇ ਵੀ ਰਹਿੰਦੇ ਆਪਣੇ ਪੰਜਾਬੀ ਵੀਰ, ਸਾਰਿਆਂ ਨੂੰ ਇਹ ਚੀਜ਼ ਦਾ ਪਤਾ ਹੈ ਨਾ। ਬਣੇ ਰਹੋ ਬਲੌਗ ਦੇ ਵਿੱਚ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸਤਿ ਸ਼੍ਰੀ ਅਕਾਲ। ਚੱਲ ਆਪਾਂ ਪਾ ਲਏ ਖਸਖਸ ਵੀ ਪਾ ਲਏ ਜੀ ਵੀਰੋ, ਠੀਕ ਹੈ ਜੀ। ਖਸਖਸ ਪੈ ਗਈ ਆ, ਨਾਲ ਉਹ ਮਗਜ ਵੀ ਪੈ ਗਏ ਆ, ਠੀਕ ਹੈ ਜੀ। ਤੇ ਹਾਂ,
ਇਹਦੇ ਵਿੱਚ ਵੀ ਮਗਜ ਆ। ਸਮਾਨ ਥੋੜ੍ਹਾ ਹੀ ਹੈ ਜੀ, ਉੱਦਾਂ ਦੋ ਹੀ ਬੰਦੇ ਹਾਂ ਅਸੀਂ।
ਬਸ ਦੋ ਬੰਦਿਆਂ ਦੀ ਆਪਾਂ ਬਣਾਉਣੀ ਆ, ਠੀਕ ਹੈ ਜੀ।
ਹਾਂ, ਆਹ ਵੀ ਕਹਿੰਦੇ ਬਹੁਤ ਵਧੀਆ ਮਖਾਣੇ ਹੁੰਦੇ, ਬੋਡੀ ਲਈ ਬਹੁਤ ਵਧੀਆ ਚੀਜ਼ ਆ, ਗੋਡਿਆਂ ਗੋਡਿਆਂ ਲਈ ਸਹੀ ਆ।
ਹਾਂ ਹਾਂਜੀ, ਹਾਂ, ਆਹ ਆਪਣੀ ਹੈਗੀ ਦੂਜੀ ਚਾਚਾ, ਆਹ ਅਖਰੋਟ, ਠੀਕ ਹੈ ਜੀ, ਇਹ ਵੀ ਵਧੀਆ।
ਅਖਰੋਟ ਵਧੀਆ ਜਾਨਦਾਰ ਹੁੰਦੇ, ਬੋਡੀ ਲਈ ਸਹੀ ਆ ਜਾਣੀ।
ਹਾਂ, ਸਾਰੀਆਂ ਚੀਜ਼ਾਂ ਆਪਾਂ ਵਧੀਆ ਪਾਈਆਂ ਵੀਰੋ, ਠੀਕ ਹੈ ਜੀ। ਅਤੇ ਹੁਣ ਤੁਹਾਨੂੰ ਦਿਖਾਲਦੇ ਹਾਂ ਰਗੜ ਕੇ, ਠੀਕ ਹੈ ਜੀ, ਸਾਰਾ ਤਿਆਰ ਕਰਕੇ। ਬਲੌਗ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਕੋਈ ਨੁਕਸਾਨ ਵਾਲੀ ਵੀਰੋ ਚੀਜ਼ ਨਹੀਂ ਹੈਗੀ, ਵਧੀਆ, ਠੀਕ ਹੈ। ਆਪਾਂ ਕੋਕ ਵਗੈਰਾ ਹੋਰ ਅਟਰ ਪਟਰ ਕਈ ਚੀਜ਼ਾਂ ਪੀ ਜਾਂਦੇ ਆ ਨਾ, ਉਹਨਾਂ ਦਾ ਨੁਕਸਾਨ ਤੁਹਾਨੂੰ ਪਤਾ ਕਿੰਨਾ। ਗਰਮੀਆਂ ਦੇ ਵਿੱਚ ਜਿੰਨਾ ਇਹ ਚੀਜ਼ ਪੀ ਹੋ ਸਕਦੀ ਮੇਰੇ ਹਿਸਾਬ ਨਾਲ ਪੀਣੀ ਚਾਹੀਦੀ ਸਾਨੂੰ, ਸਰੀਰ ਲਈ ਬਹੁਤ ਜਾਣੀ ਕਿ ਵਧੀਆ ਚੀਜ਼ ਹੈ ਵੀਰੋ, ਠੀਕ ਹੈ, ਵਧੀਆ। ਬਣੇ ਰਹੋ ਬਲੌਗ 'ਚ, ਸ਼ੇਅਰ ਜ਼ਰੂਰ ਕਰ ਦਿਓ, ਬਣੇ ਰਹੋ ਬਲੌਗ 'ਚ। ਸਤਿ ਸ਼੍ਰੀ ਅਕਾਲ। ਲਓ ਜੀ, ਹੋ ਗਿਆ ਆਪਣਾ ਤਿਆਰ, ਠੀਕ ਹੈ ਜੀ। ਰਗੜੀ ਜਾਂਦੇ ਹਾਂ ਆਪਾਂ ਨਾਲ ਨਾਲ, ਸਾਰਾ ਪ੍ਰੋਸੀਜਰ ਤੁਹਾਨੂੰ ਦਿਖਾ ਲਾਂਗੇ। ਇਹ ਵੀਰੋ ਮੇਰੇ ਅੱਧਾ ਘੰਟਾ ਲਗਾਤਾਰ ਜਾਂ 20 ਮਿੰਟ ਘੱਟੋ ਘੱਟ ਇਹ ਰਗੜਨੀ ਚਾਹੀਦੀ ਆਪਾਂ ਨੂੰ, ਠੀਕ ਹੈ ਜੀ। ਆਪਾਂ ਤਾਂ ਉੱਦਾਂ ਜ਼ਿਆਦਾ ਟਾਈਮ ਰਗੜੀ ਦੀ ਆ, ਠੀਕ ਹੈ ਜੀ। ਆਹ ਸਰਬ ਲੋਹ ਦਾ ਤੁਹਾਨੂੰ ਪਤਾ ਹੋਣਾ, ਠੀਕ ਹੈ ਜੀ, ਇਹਦਾ ਬਹੁਤ ਫਾਇਦਾ ਆ, ਠੀਕ ਹੈ ਜੀ। ਕੌਲੀ ਸਰਬ ਲੋਹ ਦੀ ਆ ਇਹ ਵੀਰੋ, ਵਿੱਚ ਪਾਣੀ ਆ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ ਇਹ ਵੀ, ਇਹਦੇ ਵਿੱਚ ਵੀ ਸਾਨੂੰ ਖਾਣਾ ਖਾਣਾ ਚਾਹੀਦਾ ਆ, ਕਈ ਰੋਗ ਦੂਰ ਹੋ ਜਾਂਦੇ ਆ, ਠੀਕ ਹੈ ਜੀ। ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੋਣਾ, ਸਾਡੇ ਚਾਚਾ ਜੀ ਰਗੜ ਰਹੇ ਆ, ਠੀਕ ਹੈ ਜੀ। ਐਨ ਪੂਰਾ ਬਸ ਇੰਨਾ ਗਿਆ ਵੀਰੋ, ਠੀਕ ਹੈ ਜੀ। ਨਸ਼ੇ ਪੱਤੇ ਤੋਂ ਦੂਰ ਰਹੋ, ਇੱਦਾਂ ਦੀਆਂ ਚੀਜ਼ਾਂ ਸਾਨੂੰ ਸੇਵਨ ਕਰਨੀਆਂ ਚਾਹੀਦੀਆਂ, ਖਾਣੀਆਂ ਚਾਹੀਦੀਆਂ, ਠੀਕ ਹੈ ਜੀ। ਹੋਰ ਤਾਂ ਆਪਾਂ ਚਲੋ ਸਾਰਿਆਂ ਕੁਛ ਮਾੜੇ ਇਸ ਚੀਜ਼ 'ਤੇ ਮਾੜੇ ਮੋਟੇ, ਠੀਕ ਹੈ ਜੀ। ਜ਼ਰੂਰ ਇਹ ਚੀਜ਼ ਕਰੋ, ਫਾਇਦੇਦਾਰ ਹੋਊਗੀ, ਇੱਕ ਵਾਰੀ ਟਰਾਈ ਮਾਰ ਕੇ ਜ਼ਰੂਰ ਦੇਖਿਓ। ਜ਼ਿਆਦਾਤਰ ਸਾਡੇ ਆਪਣੇ ਪੰਜਾਬ ਦੇ ਵਿੱਚ, ਠੀਕ ਹੈ ਜੀ, ਇਹ ਚੀਜ਼ ਪੀਂਦੇ ਪੀਂਦੇ ਕੋਈ ਘਰ ਦੇ ਵਿੱਚ ਹਰੇਕ ਦੇ ਬਣਦੀ ਹੋਣੀ ਮੇਰੇ ਹਿਸਾਬ ਨਾਲ, ਠੀਕ ਹੈ ਜੀ। ਕਈ ਰੋਗਾਂ ਤੋਂ ਵਧੀਆ ਇਹ। ਨਵਾਂ ਤਿਆਰ ਕੀਤਾ ਆਪਾਂ ਕੁੰਡਾ ਸਾਰਾ ਹੀ, ਠੀਕ ਹੈ ਜੀ।
ਇਹ ਵੀ ਫਾਇਦਾ ਜਿਹੜਾ ਆਪਾਂ ਸਲੋਤਰ ਚਲਾਉਂਦੇ ਆ ਜੀ, ਇਹਨਾਂ ਆਪਣੇ ਬਾਹਾਂ ਦੀ ਵੀ ਜਾਨ ਪੈਂਦੀ ਹੈ।
ਹਾਂ, ਹਾਂ, ਸਰੀਰ ਪੂਰੇ 'ਚ ਜਾਨ ਪੈਂਦੀ ਚਾਚਾ ਪਾਉਣ ਸਾਰਾ ਚਲਾਉਣ 'ਚ।
ਬਾਹਾਂ ਤੇ ਦੇਖ ਕਿੱਦਾਂ ਜ਼ੋਰ ਪੈਂਦਾ।
ਹਾਂ, ਆਹ ਦੇਖੋ ਬਾਹਾਂ, ਠੀਕ ਹੈ ਜੀ, ਚੱਲਦਾ ਵੀ ਦੇਖੋ। ਇਹ ਚੀਜ਼ ਬਹੁਤ ਵਧੀਆ ਆ ਚਾਚਾ, ਹਨਾ?
ਯਾਰ ਜਿਹੜੇ ਠੰਡੇ ਕੋਕ ਪੀਂਦੇ ਆਪਾਂ, ਮੈਂ ਕਹਿੰਦਾ ਉਹਦੇ ਨਾਲ 100 ਗੁਣਾ ਵਧੀਆ ਚੀਜ਼ ਆ।
ਹਾਂ,
ਇਹਨੂੰ ਮਿਹਨਤ ਲੱਗਦੀ ਜਿਹੜੀ, ਹਾਂ ਹਾਂ, ਜਿਹੜੀ ਆਪਾਂ ਹਨਾ ਨਾਲ ਰੱਬ ਦਾ ਨਾਂ ਜਪਦੇ ਹਾਂ, ਉਹਦੇ ਨਾਲ ਇਹਦੇ ਵਿੱਚ ਸਾਰਾ ਕੁਛ ਅਸਰ ਵਿੱਚ ਆਉਂਦਾ।
ਹਾਂ, ਆਹ ਜਾਨ ਪਾਉਂਦੀ ਇਹ ਚੀਜ਼। ਹਾਂ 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 ਹਾਂ। ਇਹ 'ਚ ਵੀਰੋ ਅਸੀਂ,
ਨਾਲੇ ਬੋਡੀ ਲਈ ਇੰਨੀ ਵਧੀਆ ਚੀਜ਼, ਆਪਣਾ ਇੰਨਾ ਪੇਟ ਸਾਫ਼ ਹੋ ਜਾਂਦਾ, ਸਾਰਾ ਕੁਛ ਫਰੈਸ਼ਨੈਸ ਕਰ ਦਿੰਦੀ ਬੋਡੀ ਨੂੰ।
ਹਾਂ, ਇਹ 'ਚ ਵੀਰੋ ਅਸੀਂ ਕੋਈ ਉੱਦਾਂ ਦੀ ਚੀਜ਼ ਨਹੀਂ ਪਾਈ, ਅਸੀਂ ਬਸ ਜਿਹੜੀ ਆਪਾਂ ਹੁੰਦੀਆਂ ਤਾਕਤ ਵਾਲੀਆਂ ਚੀਜ਼ਾਂ ਉਹੀ ਪਾਈਆਂ ਸਾਰੀਆਂ, ਠੀਕ ਹੈ ਜੀ।
ਚਮਚਾ ਵੀ ਆਪਣੇ ਕੋਲ ਸਰਬਲੋ ਦਾ ਲਿਆਂਦਾ, ਚੱਕਦਾ ਚੱਕਦਾ ਰਹਿ ਗਿਆ ਘਰੋਂ, ਚੇਤਾ ਨਹੀਂ ਕਾਹਲੀ ਕਾਹਲੀ 'ਚ।
ਹਾਂ ਹਾਂ, ਉਹ ਚਾਚਾ ਜੀ ਨੇ ਸਾਰਾ ਸਮਾਨ ਲਿਆ ਕੇ ਰੱਖਿਆ ਹੈ ਘਰੇ ਸਰਬ ਲੋ ਦਾ। ਚਾਚਾ ਜੀ ਦਾ ਸਰਬ ਲੋ 'ਚ ਹੀ ਖਾਂਦੇ ਸੀ, ਠੀਕ ਹੈ ਜੀ, ਕਿਉਂਕਿ ਸਾਰਾ।
ਜਿਹੜਾ ਆ ਜੀ ਆ ਸਲੋਤਰ ਆ ਨਾ, ਇਹ ਨਿੰਮ ਦਾ ਆ, ਇਹ ਨਿੰਮ ਦਾ ਹੀ ਜ਼ਰੂਰੀ ਹੁੰਦਾ ਇਹ ਨਿੰਮ।
ਹਾਂ ਹਾਂ, ਸਹੀ ਗੱਲ ਆ।
ਜਿਹੜੇ ਨਿੰਮ ਦੀ ਹੈ ਨਾ, ਜਦੋਂ ਆਪਾਂ ਰਗੜਦੇ ਹਾਂ ਨਿੰਮ ਵੀ ਵਿੱਚ ਆਉਂਦੀ ਆ। ਨਿੰਮ ਤੁਹਾਨੂੰ ਪਤਾ ਹੀ ਆ ਬੋਡੀ ਲਈ ਕਿੰਨੀ ਵਧੀਆ ਚੀਜ਼ ਆ।
ਨਿੰਮ ਬਹੁਤ ਵਧੀਆ ਚੀਜ਼ ਆ। ਇਹ ਉਬਾਲ ਕੇ ਜਿਹੜੀ ਨਿੰਮ ਵੀਰੋ ਪੀਂਦੇ, ਉਹਦੇ ਨਾਲੋਂ ਸਭ ਤੋਂ ਸਹੀ ਹੈ ਇਹ, ਠੀਕ ਹੈ ਜੀ, ਕਿਉਂਕਿ ਰਗੜ ਹੁੰਦੀ ਹੈ ਨਾ ਵਿੱਚ ਉਹਦੇ ਕੁੰਡੇ ਦੇ ਵਿੱਚ। ਇੱਕ ਮਿੱਟੀ ਵੀ ਜਿਹੜੀ ਹੁੰਦੀ ਹੈ ਆਪਣੀ ਦੂਜੀ ਹੁੰਦੀ, ਠੀਕ ਹੈ, ਤੁਹਾਨੂੰ ਪਤਾ ਹੀ ਹੋਣਾ, ਸਾਰੀ ਵਧੀਆ ਸਰੀਰ ਲਈ ਇਹ ਮਿੱਟੀ ਸਾਰੀ। ਪੱਥਰ ਜਿਹਾ ਜਿਹੜਾ ਨਾ, ਇਹਦੇ ਉੱਤੇ ਰਗੜਨਾ ਕਈ ਬਿਮਾਰੀਆਂ ਚੱਕ ਦਿੰਦੀਆਂ। ਉੱਦਾਂ ਵੀ ਤੁਸੀਂ ਕੋਈ ਪਿਆਜ਼ ਵਗੈਰਾ ਜਿੱਦਾਂ ਤੜਕਾ ਵਗੈਰਾ ਲਾਉਂਦੇ, ਉਹ ਵੀ ਰਗੜ ਕੇ ਵੀ ਉਹ 'ਚ ਵੀ ਤਾਕਤ ਆ, ਠੀਕ ਹੈ ਜੀ, ਜਿੱਦਾਂ ਸਬਜ਼ੀ ਦੇ ਵਿੱਚ ਆਪਾਂ ਪਾਉਂਦੇ ਆ।
ਤੁਸੀਂ ਦੇਖਿਆ ਹੋਣਾ ਜਿਹੜੇ ਜੰਗਲਾਂ 'ਚ ਲੋਕ ਰਹਿੰਦੇ ਆ, ਉਹ ਸਾਰੇ ਰਗੜਦੇ ਕਿ ਨਹੀਂ? ਇਹ ਤੁਹਾਨੂੰ ਪਤਾ ਹੋਣਾ, ਵੀਡੀਓ ਤੁਸੀਂ ਦੇਖਦੇ ਹੋਣੇ ਆ, ਉਹ ਰਗੜ ਕੇ ਇਸ ਲਈ ਪੀਂਦੇ ਆ ਕਿਉਂਕਿ ਇਹ 'ਚ ਦੁੱਗਣੀ ਤਾਕਤ ਆ ਜਾਂਦੀ ਆ ਕੁੰਡੇ 'ਚ ਰਗੜਨ।
ਹੂੰ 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 ਹੂੰ।
ਜੰਗਲ ਵਾਲੇ ਤੁਸੀਂ ਦੇਖੇ ਹੋਣੇ ਕਈ ਵੀਰ ਹਨਾ, ਸਾਰੇ ਕਰਦੇ ਰਗੜ ਕੇ ਪਿਆਜ਼ ਪਿਊਜ਼ ਹੋਰ, ਉਹ ਬਹੁਤ ਵਧੀਆ ਚੀਜ਼ਾਂ ਵੀਰੋ। ਵਾਹਿਗੁਰੂ।
ਆ ਦੇ ਤੇਲ ਕਿੱਦਾਂ ਨਿਕਲਿਆ ਵਿੱਚੋਂ।
ਹੂੰ
ਇੱਧਰ ਨੂੰ ਇੱਧਰ ਨੂੰ ਥੋੜਾ।
ਹਾਂ, ਚਲੋ। ਹਾਂ, ਤੇਲ ਨਿਕਲਿਆ ਨਾ ਇਹਦੇ ਵਿੱਚੋਂ ਉਹਦੇ।
ਆਪਾਂ ਇਹਨੂੰ ਭੇ ਕੇ ਵੀ ਬਣਾ ਸਕਦੇ ਜਦ ਸਾਰੀਆਂ ਨਾ ਚੀਜ਼ਾਂ, ਇਹਨੂੰ ਭੇ ਲਿਆ ਰਾਤ ਨੂੰ, ਇੱਦਾਂ ਵੀ ਵਧੀਆ ਹੋ ਜਾਂਦੀ।
ਹੂੰ ਹੂੰ ਹਾਂਜੀ। ਕਈ ਵੀਰ ਚਾਚਾ ਉਹ ਕਰਦੇ ਆ ਆਪਣੇ ਜਿਹੜੇ ਜਿੱਦਾਂ ਵੀ ਕਲੱਬ ਵਾਲੇ ਆਪਣੇ ਵੀਰ ਆ ਸਾਰੇ, ਉਹ ਮਸ਼ੀਨ ਦੇ ਵਿੱਚ ਕਰ ਲੈਂਦੇ ਆ ਹਨਾ, ਉਹ ਮਸ਼ੀਨ ਦੇ ਵਿੱਚ ਵੀਰੋ ਕਰ ਲੈਂਦੇ ਆ
ਆਹ ਇੱਧਰ ਆ
ਹਨਾ। ਮਿੱਠਾ ਮਿੱਠਾ ਪਾਣੀ ਪਾਈ ਜਾਓ, ਉਹਨਾਂ ਦੂਜਾ ਹੋ ਜਾਂਦਾ ਨਾ ਆਪਣੇ, ਸਖਤ ਨਹੀਂ ਹੋ ਜਾਂਦਾ, ਸਖਤ ਨਹੀਂ ਰਹਿੰਦੀ,
ਰਲੀ ਜੀ ਚੱਲਦੀ ਆ।
ਰੈਲੀ ਜਿਹੀ ਚੱਲਦੀ ਜਿੱਦਾਂ। ਆਪਣੇ ਇੰਡੀਆ ਦੇ ਵਿੱਚ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਇਹ ਚੀਜ਼ ਪੀਣੀ ਚਾਹੀਦੀ ਆ। ਕਈ ਵੀਰ ਪੀਂਦੇ ਵੀ ਕਲੱਬ ਵਾਲੇ, ਜਿਹਨਾਂ ਨੂੰ ਪਤਾ ਨਾ ਸਿਹਤ ਲਈ ਸਾਡੇ ਲਈ ਬਹੁਤ ਵਧੀਆ ਆ, ਉਹ ਇੱਕ ਰੋਜ਼ ਸ਼ਾਮ ਨੂੰ ਇੱਕ ਵਾਰੀ ਦਿਹਾੜੀ 'ਚ ਗਰਮੀਆਂ 'ਚ ਪੀਂਦੇ ਹੀ ਪੀਂਦੇ ਆ। ਕਈ ਚੀਜ਼ਾਂ ਵੀਰ ਕਹਿੰਦੇ ਆ ਗਰਮ ਹੁੰਦੀਆਂ ਚੀਜ਼ਾਂ ਇਹ ਵੀਰੋ, ਜਦੋਂ ਰਗੜਦੇ ਆ ਨਾ ਉਦੋਂ ਇਹ ਠੰਡੀਆਂ ਬਣ ਜਾਂਦੀਆਂ, ਠੀਕ ਹੈ ਜੀ, ਉਦੋਂ ਇਹ ਗਰਮ ਨਹੀਂ ਰਹਿੰਦੀਆਂ ਚੀਜ਼ਾਂ, ਇਹ ਠੰਡੀਆਂ ਹੋ ਜਾਂਦੀਆਂ। ਇੱਦਾਂ ਤੁਹਾਡੇ ਲਈ ਹੁਣ ਨਵੇਂ ਨਵੇਂ ਬਲੌਗ ਆਪਾਂ ਤਿਆਰ ਕਰਦੇ ਰਵਾਂਗੇ, ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ, ਠੀਕ ਹੈ ਜੀ। ਸਾਰਾ ਤੁਹਾਨੂੰ ਦਿਖਾ ਲਾਂਗੇ ਉਨੀ ਦੇਰ ਆਪਾਂ ਤਿਆਰ ਹੁੰਦੇ ਦਾ। ਤੁਸੀਂ ਜੇ ਕੋਲ ਹੁੰਦੇ ਮੈਂ ਕਿਹਦਾ ਇੰਨਾ ਵਧੀਆ ਆ ਰਿਹਾ ਤੁਸੀਂ, ਠੀਕ ਹੈ ਜੀ। ਹੁਣ ਅਸੀਂ ਕਰ ਦਈਏ, ਰਹਿਣ ਦੇ ਪਾਣੀ ਚ।
ਚਾਚਾ ਜਿੰਨੇ ਵੀ ਜੰਗਲ ਵਾਲੇ ਲੋਕ ਆ ਹਨਾ, ਜਾਂ ਦੂਜੇ ਆ ਨਾ ਕਾਪਸੀ ਕੀ ਫਿਰਦੇ ਉਹਨਾਂ ਨੂੰ, ਉਹ ਸਾਰੇ ਉਹਨਾਂ ਨੇ ਪੱਥਰ ਰੱਖੇ ਹੋਏ ਚਾਚਾ।
ਹੂੰ ਹੂੰ
ਹਰੇਕ ਚੀਜ਼ ਉਹਨੇ ਰਗੜ ਕੇ ਖਾਣੀ ਆ, ਹਲਦੀ ਵੀ ਹੋਈ। ਆਪਾਂ ਤਾਂ ਚੱਲ ਹੁਣ ਬਣੀਆਂ ਬਣਾਈਆਂ ਚੀਜ਼ਾਂ ਆਉਣ ਲੱਗ ਪਈਆਂ ਹਨਾ, ਇਹਨਾਂ ਦਾ ਨੁਕਸਾਨ ਵੀ ਜਿਹੜੀਆਂ ਬਣੀਆਂ ਬਣਾਈਆਂ ਆਉਂਦੀਆਂ, ਮਸਾਲੇ ਹੋਏ ਹੋਰ ਹੋਏ ਹਨਾ।
ਹੂੰ ਹੂੰ ਹੂੰ
ਗਰਮ ਮਸਾਲੇ ਆਪ ਰਗੜਨੇ ਚਾਹੀਦੇ ਆ ਦੂਜੇ ਲਿਆ ਕੇ ਉੱਥੋਂ।
ਹੂੰ।
ਹੈਂ ਬਸ ਚਾਚਾ ਮੈਂ ਕਰਦਾ ਹਾਂ। ਚਾਚਾ ਤੇਰੇ ਤਾਂ ਹੱਥ ਲਿਬੜੇ ਆ ਨਾ, ਕਰਦੇ ਮਾੜੇ ਜਿਹੇ।
ਹੂੰ ਕੀ
ਆਹ ਇੱਥੋਂ ਲੱਗਾ ਸੀ, ਮਾੜੇ ਜਿਹਾ ਲਾਇਆ ਏਦਾਂ ਸੁੱਕਾ ਸੀਗਾ ਜੀ। ਹੈਂ ਲੋ ਜੀ ਆਪਣਾ ਹੋ ਗਿਆ ਹੁਣ ਦੁੱਧ ਪੂਰਾ ਰਗੜਨਾ ਆਣਾ, ਠੀਕ ਹੈ ਜੀ। ਤਿਆਰ ਕਰਦੇ ਹਾਂ ਹੁਣ ਸਾਰੀ।
ਮਜ਼ਾਕ
ਹੈਂ ਇਹ ਤਾਂ
ਹੂੰ।
ਲੋ ਜੀ ਚਾਚਾ ਜੀ ਹੋ ਗਏ ਆਪਣੇ ਹੁਣ ਕੰਨ ਲੱਗੇ ਆ, ਠੀਕ ਹੈ ਜੀ।
ਮਾੜਾ ਜਿਹਾ ਪਾਣੀ ਛੱਡ ਦੋ, ਤਾਂ ਹੀ ਮੈਂ ਕਹਿੰਦਾ ਤੂੰ ਰੱਖ ਪਾਣੀ ਛੱਡ, ਬਾਕੀ ਰੱਖ ਹੁਣ ਤਾਂ ਕੱਢਣਾ ਪੈਣਾ। ਜੀ। ਹੱਥ ਬਾਬਾ ਜੀ ਅਸੀਂ ਧੋ ਕੇ ਹਟੇ ਹੁਣੇ ਫੇਰ ਦੁਬਾਰਾ।
ਹਾਂ
ਸਫਾਈ ਜ਼ਰੂਰੀ ਹੈ ਜੀ। ਅਸੀਂ ਛੱਡੀ ਥੋੜੀ। ਹਾਂਜੀ।
ਸਫਾਈ ਜ਼ਰੂਰੀ ਹੈ ਚਾਚਾ। ਵਾਹਿਗੁਰੂ। ਲਓ ਜੀ ਚਾਚਾ ਜੀ ਆਪਣੇ ਨਾਮ ਜਪਦੇ ਹੋਏ, ਠੀਕ ਹੈ ਜੀ। ਠੀਕ ਕਰ ਰਹੇ ਆ। ਸਾਰਾ ਹੀ ਆਪਣਾ ਦੁੱਧ ਬਣ ਗਿਆ, ਠੀਕ ਹੈ ਜੀ।
ਹੁਣ ਆਪਾਂ ਪਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਪਾਉਣੇ ਵਾਲਾ ਪ੍ਰੋਸੀਜਰ ਪੂਰਾ ਕਰ ਲਈਏ, ਠੀਕ ਹੈ ਜੀ। ਹਾਂਜੀ,
ਆਹੀ ਲੈ ਲਈਏ ਬਾਟਾ ਫਿਰ ਵੀ
ਆਹੀ ਲੈ ਲਾ। ਸਭ ਲੋਣਾ ਪੜਾ ਇਹ ਤਾਂ ਸਭ ਲੋਣਾ ਪਾ।
ਹੈ ਉਹ ਚ ਮੈਂ ਕਿਹਾ ਫੀਡ ਮੰਨ ਲੈ।
ਠੀਕ ਤਾਂ ਲਵਾਂਗੇ, ਨਾਲੇ ਤੱਤ ਨਿਕਲ ਜਾਣੇ ਉਹਦੇ। ਮਾੜੇ ਹੱਥ ਨਾਲ ਥੱਲੇ ਕਰ ਲਾਂਗੇ, ਉਹ ਪਾਣੀ ਨਾਲ ਕੇ ਲੈ ਕੇ ਆਉਣਾ। ਇਹ ਤਾਂ ਨਾ ਲਈ ਕਰ ਲਓ। ਹਾਂ
ਯਾਨੀ ਇਹ ਜੀ ਇੰਨੀ ਜ਼ਬਰਦਸਤ ਪ੍ਰੋਟੀਨ ਆ ਨਾ ਬਾਡੀ ਲਈ, ਕਿਆ ਬਾਤ ਹੈ।
ਹਾਂ, ਜਿਹੜੇ ਮਸਾਲੇ ਆਪਣੇ ਬੋਡੀ ਬਿਲਡਰ ਖਾਂਦੇ ਉਹਨਾਂ ਸਾਹਮਣੇ, ਇਹਦੇ ਸਾਹਮਣੇ ਜ਼ੀਰੋ ਆ ਉਹ, ਠੀਕ ਹੈ ਜੀ। ਮਿਹਨਤ ਜਿੰਨੇ ਵੀ ਆਪਣੇ ਵੀ ਲਾਉਂਦੇ ਆ, ਜੇ ਇਹ ਚੀਜ਼ ਪੀ ਲਓ ਐਨ ਮੈਂ ਕਹਿੰਦਾ ਬੋਡੀ ਦੇਖਿਓ।
ਹਾਂ,
ਅਸੀਂ ਤਾਂ ਇੱਦਾਂ ਕਿਤੇ ਕਿਤੇ ਵੀ ਰੋ ਬਣਾਈ ਦੀ ਆਪਾਂ, ਠੀਕ ਹੈ ਜੀ। ਅੱਗੇ ਹੁੰਦੀ ਸੀ ਅੱਗੇ, ਹੁਣ ਦੁਬਾਰਾ ਆਪਾਂ ਸ਼ੁਰੂ ਕੀਤੀ ਆ, ਹੁਣ ਡੇਲੀ ਪੀਆ ਕਰਨੀ ਨਹੀਂ, ਠੀਕ ਹੈ ਜੀ। ਇੱਕ ਦੋ ਦਿਨਾਂ ਦੇ ਬਾਅਦ ਬਣਾ ਕੇ ਨਾ, ਉੱਬਲਦਾ ਰੋਜ਼ ਇੱਕ ਵਾਰੀ ਪੀਣੀ ਚਾਹੀਦੀ ਵੀਰੋ, ਠੀਕ ਹੈ ਜੀ। ਜਿਹਦੇ ਫੇਰ ਫਿੱਟ ਰਹਿ।
ਗਰਮੀਆਂ ਗਰਮੀਆਂ ਲਈ ਹੈ ਨਾ, ਬੰਦਾ ਡੇਲੀ ਪੀਏ ਅਗਲੇ, ਬਹੁਤ ਵਧੀਆ।
ਹਾਂ ਹਾਂ, ਨਹੀਂ ਤਾਂ ਟਾਈਮ ਲੱਗਦਾ ਰਗੜਨ ਦੇ ਵਿੱਚ, ਮਿਕਸਚਰ ਦੇ ਵਿੱਚ ਪਾ ਕੇ ਉਹਨੂੰ ਚੰਗਾ ਐਨ ਦੂਜਾ ਕਰੋ ਨਾ, ਮਿੱਠਾ ਮਿੱਠਾ ਪਾਣੀ ਛੱਡੀ ਜਾਓ, ਉਹਨੂੰ ਮਿਕਸਚਰ ਕਰੀ ਜਾਓ ਕਰੀ ਜਾਓ, 15-20 ਮਿੰਟ ਆਣਾ ਚਾਹੀਦਾ, ਉਹ ਵੀ ਸਹੀ ਆ ਹਨਾ।
ਹੂੰ ਹੂੰ
ਪਰ ਇਹ ਮਿੱਟੀ ਵਿੱਚ ਪੱਥਰ ਆ ਜਿਹੜਾ ਉਹ ਰਲ ਜਾਂਦਾ।
ਜਿਹੜੀ ਆਹ ਚੀਜ਼ ਆ, ਉਹ ਚੀਜ਼ ਮਿਰਚਾਂ 'ਚ ਥੋੜ੍ਹਾ ਕਰ ਪਾਉਂਦੇ
ਹਾਂ ਹਾਂ, ਪਰ ਇੱਦਾਂ ਆ ਫਾਇਦਾ ਉਹਦਾ ਵੀ ਹੋਊਗਾ।
ਇਹ 'ਚ ਆਪਾਂ ਮਿਹਨਤ ਕਰਦੇ ਹਾਂ ਆਪਾਂ ਨਾਲ।
ਹਾਂ
ਉੱਦਾਂ ਕਰ ਪੈਂਦਾ ਤੂੰ ਹੁਣ
ਹਾਂਜੀ
ਉੱਥੋਂ ਕੋਈ ਭਾਂਡਾ ਦੇਖ ਲਾ, ਉਹ ਉੱਥੇ ਪਿਆ ਇੱਕ ਡੋਂਗਾ ਜਿਹਾ, ਉਹਦੇ ਵਿੱਚ ਖੰਡ ਘੋਲ ਲੈ, ਥੋੜ੍ਹੀ ਜਿਹੀ ਘੋਲ
ਹਾਂ, ਆਪਾਂ ਇੱਥੇ ਰਗੜ ਲੈਣੀ ਖੰਡ
ਨਾ, ਵਿੱਚੇ ਘੋਲ ਲਈ, ਰਗੜ ਨਹੀਂ ਰਗੜਨਾ ਪਰ ਘੋਲ ਲਵਾਂ,
ਰਗੜ ਲੈਣੀ ਤੇ ਡੋਲਦਾ ਵਾ ਰਗੜਨੀ ਆ ਉਹਦਾ।
ਰਗੜ ਨਾਲ ਘੁਲ ਜਾਣੀ ਆਰਾਮ ਨਾਲ। ਖੰਡ ਮਿੱਠਾ ਥੋੜਾ ਹੀ ਪਾਈ ਯਾਰ, ਸ਼ੂਗਰ ਜਿਆਦੀ ਮੈਨੂੰ ਚੇਤਾ ਨਹੀਂ ਰਿਹਾ, ਮੈਂ ਸ਼ੱਕਰ ਲਿਆਉਣੀ ਘਰ ਲੈ ਕੇ ਆਇਆ, ਨਾਲੇ ਫਿਰ ਮਾਤਾ ਨਾਲ ਗਿਆ ਸੀ, ਨਾਲੇ ਸ਼ੱਕਰ ਵੀ ਲੈ ਕੇ ਆਇਆ।
ਅੱਛਾ, ਰਗੜ ਕਿੰਨਾ ਛੇਤੀ ਹੋ ਜਾਂਦੀ ਆ।
ਘੋਲ ਨੇ ਕੱਢਦੀ ਆ ਇਹਦੇ ਵਿੱਚ, ਮੈਨੂੰ ਹਲੇ ਕੰਮ ਆ।
ਉਹ ਜਿਹੜਾ ਫਿਰ ਚੱਕ ਸਾਰਾ ਕੁਝ ਮਾੜੀ ਰਗੜਾਈ
ਇੱਥੇ ਪਿਆ ਭਾਂਡਾ ਇੱਕ ਦੂਜਾ ਅਗਲਾ ਜਿਹਾ, ਪਾਣੀ ਥੋੜਾ ਹੀ ਪਾਈ।
ਉਹਦੇ ਮੂਹਰੇ ਡੱਬਿਆਂ ਵਾਲੇ ਸਪਲੀਮੈਂਟ ਕੀ ਆ? ਇੱਥੇ ਫਰਿੱਜ 'ਚ ਬਰਫ਼ ਦਾ ਡੋਂਗਾ ਵੀ ਪਿਆ, ਉਹ ਇਹਦੇ ਵਿੱਚ ਸੁੱਟਣਾ। ਬਸ ਬਸ, ਵਾਧੂ ਲੋੜ ਹੀ ਨਹੀਂ ਹੁੰਦਾ ਤਾਂ ਇਹਦੇ ਵਿੱਚੋਂ ਹੀ ਸਭ ਕੁਝ ਆ ਜਾਣਾ। ਉਹ ਤਾਂ ਐਵੇਂ ਮਿੱਠਾ ਤਾਂ ਖਾਣਾ ਚਾਹੀਦਾ ਹੀ ਨਹੀਂ ਜ਼ਿਆਦਾ। ਜਿਹੜੀ ਹੈ ਨਾ ਖੰਡ ਵਾ, ਚੰਗੀ ਨਹੀਂ। ਉਹਨੂੰ ਸ਼ੱਕਰ ਖਾ ਲਓ, ਗੁੜ ਖਾ ਲਓ।
ਸਹੀ ਗੱਲ ਆ। ਅੱਛਾ, ਬਿਨਾਂ ਠੀਕ ਹੈ।
ਹੈ? ਚਮਚੇ ਦਾ ਘੋਲ ਲਾ ਲੈ।
ਹਾਂ, ਉਹ ਤਾਂ ਕੋਈ ਨਹੀਂ, ਉਹ ਤਾਂ ਕੋਈ ਨਹੀਂ।
ਇਹਦੇ ਵਿੱਚ ਸੁੱਟਦੇ ਆ। ਠੰਡਾ ਤਾਂ ਠੰਡਾ ਆ ਕਾਫੀ, ਕੋਈ ਜ਼ਿਆਦਾ ਨਹੀਂ। ਜੇ ਹੋਰ ਜ਼ਿਆਦਾ ਠੰਡਾ ਕਰਨਾ ਉਹ ਵੱਖਰੀ, ਥੋੜ੍ਹੀਆਂ ਟੁਕੜੀਆਂ ਸੁੱਟ ਲੈ। ਹਾਂ।
ਬਹੁਤ ਹੈ।
ਬਸ ਬਸ।
ਹਾਂ,
ਇਹਦੇ ਵਿੱਚ ਹੀ ਪਾਓ। ਪਾਣੀ ਬਹੁਤ ਜ਼ਿਆਦਾ
ਥੋੜਾ ਹੀ ਆ। ਇਹ ਚੀਜ਼ ਜ਼ਰੂਰ ਬਣਾਓ ਮੇਰਾ ਵੀਰ ਇੱਕ ਵਾਰੀ, ਹੈ ਨਾ ਚਾਚਾ ਜੀ?
ਤੁਹਾਨੂੰ ਆਪੇ ਰਿਜ਼ਲਟ ਪਤਾ ਲੱਗ ਜਾਣਾ ਇੱਕ ਵਾਰ ਬਸ।
ਹਾਂ, ਡਿਪਰੈਸ਼ਨ ਦੀ ਬਿਮਾਰੀ ਤੋਂ ਕਹਿੰਦੇ ਬਹੁਤ ਵਧੀਆ, ਜਿਹੜੇ ਦਿਮਾਗ 'ਤੇ ਟੈਨਸ਼ਨ ਰਹਿੰਦੀ ਹੈ ਨਾ, ਉਹਦੇ ਬਹੁਤ ਵਧੀਆ ਚੀਜ਼ ਹੈ ਇਹ ਵੀਰੋ, ਠੀਕ ਹੈ ਜੀ। ਨਾੜਾਂ ਲਈ ਬਹੁਤ ਵਧੀਆ, ਨਾੜਾਂ ਖੋਲ ਦਿੰਦੀ ਜਿਹੜੀ ਬਲੈਕ ਨਾੜਾਂ, ਕਈ ਚੀਜ਼ਾਂ ਤੋਂ ਆ ਜਾਣੀ ਕਿ ਅਮਰੀਕਾ ਵਾਲਿਆਂ ਨੇ ਵੀ ਸਰਚ ਕੀਤੀ ਸੀ ਇੱਥੇ।
ਆਹੋ, ਵਧੀਆ ਗੱਲ ਆ।
ਹਾਂ, ਇੱਕ ਪੱਗ ਤੇ ਆਪਣੀ ਬੰਨਣ ਤੇ, ਠੀਕ ਹੈ ਜੀ।
ਮੈਂ ਇੱਕ ਦਿਨ ਦਲਜੀਤ ਦੀ ਵੀਡੀਓ ਦੇਖਦਾ ਸੀ, ਦਲਜੀਤ ਦੋਸਾਂਝ ਦੀ, ਉਹ ਲੱਗਾ ਸੀ ਬਾਹਰ ਬਣਾਉਣ, ਨਾਲ ਨਾਲ ਉਹਨੇ ਗੋਰੇ ਲਾਏ ਪੀਣ।
ਹਾਂ, ਹਾਂਜੀ, ਹਾਂ, ਹੂੰ,
ਆਲਾ ਵਿੱਚ ਖੰਡ ਪੂਰੀ।
ਹਾਂਜੀ, ਹਾਂ,
ਹੋਰ ਦੇ ਹੋਰ ਹੋਰ ਅਸੀਂ ਵੀ ਆਦੇ ਪ੍ਰੋਟੀਨ ਵਾਲਾ ਪਹਿਲਾਂ ਪੀਂਦੇ ਰਹੇ, ਉੱਦਾਂ ਦੇ ਰਹੇ ਪ੍ਰੋਟੀਨ ਪੀ ਕੇ ਅਸੀਂ।
ਦੇਖੋ ਵੀਰੋ। ਹੂੰ, ਸਹੀ ਆਓ, ਤੁਸੀਂ ਵੀ ਪੀਂਦੇ ਰਹੇ ਹਨਾ।
ਆਹ ਠੀਕ ਹੈ, ਜਿਹੜੀ ਕੁਦਰਤੀ ਚੀਜ਼ ਵਾ, ਨੈਚੁਰਲ।
ਹਾਂ, ਦੇਖੋ ਦੁੱਧ ਹੀ ਆ, ਦੁੱਧ ਚ ਕੁਛ ਨਹੀਂ ਪਾਇਆ, ਦੇਖ ਲਓ।
ਦੁੱਧ ਦੀ ਲੋੜ ਹੀ ਨਹੀਂ ਹੈ।
ਹਾਂ, ਦੁੱਧ ਹੀ ਬਣ ਜਾਂਦਾ ਇਹ ਸਾਰਾ, ਠੀਕ ਹੈ ਜੀ।
ਲੈ
ਹਾਂ, ਪੂਰਾ ਚੱਕਵਾਂ ਕੰਮ ਹੈ, ਸਰੀਰ ਲਈ ਬਹੁਤ ਵਧੀਆ ਚੀਜ਼ ਹੈ ਇਹ। ਮੈਂ ਰੱਖ ਕੇ
ਬਸ ਆਏ ਹਾਏ, ਇੱਥੇ ਪੀ ਲਈ ਜਾਂ ਧੋ ਕੇ ਦੇਣਾ ਤੈਨੂੰ?
ਅਗਲਾ ਲੈਣੇ ਆ ਹਰ ਲੋਕ ਪਾਵਾ ਚਾਚਾ।
ਮੈਂ ਕਿਹਾ ਇੱਥੇ ਪੀ ਲਈ।
ਆਹੋ, ਗਲਤ ਪਾਉਣੀ
ਵਾਹਿਗੁਰੂ।
ਸਭ ਲੋਕ ਦਾ ਰਸ ਨਿਕਲਿਆ ਵਿੱਚੋਂ, ਠੀਕ ਹੈ ਜੀ।
ਹੈਗੀ ਆ।
ਹੋਰ ਨਿਕਲਿਆ ਸਾਰਾ, ਆਪਾਂ ਸਭ ਲੋਕ ਜੀ ਕੀਤਾ ਸਾਰਾ ਕੁਝ।
ਆਹੋ, ਵਾਹਿਗੁਰੂ।
ਬਰਫ ਸਾਰੀ ਪਵਾਈ ਹੋਈ ਆ। ਆਹੋ, ਬਹੁਤ ਵਧੀਆ ਬਈ ਬਣਿਆ ਇਹ, ਠੀਕ ਹੈ ਜੀ। ਨਾੜਾਂ ਇਹਨੇ ਐਨ ਖੋਲ ਦੇਣੀਆਂ। ਕਾਲੀਆਂ ਮਿਰਚਾਂ ਵਿੱਚ ਨਾ ਜਿਹੜੀਆਂ, ਉਹ ਬਹੁਤ ਗਲੇ ਦੇ ਸਾਡੇ ਲਈ ਵਧੀਆ ਰਹਿੰਦੀਆਂ।
ਮੈਂ ਕਿਹਾ ਜੋ ਜੋ ਵੀ ਪਾਇਆ ਵਿੱਚ ਸਭ ਤੋਂ ਵਧੀਆ ਜੀ।
ਇੱਕ ਗੱਲ ਇਹ ਵੀ ਆ, ਤੁਸੀਂ ਕਿਸੇ ਵੀ ਰੱਬ ਨੂੰ ਆਪਣੇ ਜਿਹਨੂੰ ਵੀ ਆਪਾਂ, ਚੱਲ ਰੱਬ ਤਾਂ ਇੱਕੋ ਹੀ ਆ ਸਾਰਾ ਨਾ ਮੰਨਦੇ, ਉਹਦਾ ਨਾਮ ਜਪੋ ਬਣਾਉਂਦੇ ਬਣਾਉਂਦੇ, ਠੀਕ ਹੈ ਜੀ। ਉਹਦੇ ਨਾਮ ਨਾਲ ਬੜੀ ਸਰੀਰ ਦੇ ਵਿੱਚ ਜਾਣੀ ਕਿ ਇਹ ਫੀਲ ਤੰਦਰੁਸਤੀ, ਜਾਣੀ ਕਿ ਉਹ ਬਹੁਤ ਵਧੀਆ, ਜਾਣੀ ਕਿ ਆਪੇ ਫੀਲ ਤੁਹਾਨੂੰ ਹੋਣ ਲੱਗ ਜਾਣਾ। ਕਿਉਂ ਜੀ?
ਬਿਲਕੁਲ, ਬਿਲਕੁਲ।
ਨਾਮ ਜਪਣਾ ਜ਼ਰੂਰੀ ਆ। ਨਾਮ ਦਾ ਵੀ ਜਿਹੜਾ ਉਹਦਾ ਅਸਰ ਆ ਸਾਰਾ ਇਹਦੇ ਵਿੱਚ ਆ ਜਾਂਦਾ ਵੀਰੋ, ਠੀਕ ਹੈ ਜੀ।
ਤਾਂ ਠੰਡ ਜਿਹੀ ਪਈ ਅੰਦਰ ਹੈ ਨਾ। ਹਾਂ। ਗਰਮੀ ਗੁਰਮੀ ਪਹਿਲਾਂ ਹੈ, ਗਰਮੀ ਆ ਗਈ।
ਹਾਂ। ਚਲੋ ਠੀਕ ਹੈ ਜੀ ਵੀਰੋ, ਬਹੁਤ ਵਧੀਆ ਬਣਿਆ ਆਪਣਾ, ਠੀਕ ਹੈ ਜੀ। ਤੇ ਸਾਡੇ ਲਈ ਤਾਂ ਪ੍ਰਸ਼ਾਦ ਹੀ ਹੈ ਇੱਕ ਇਹ, ਠੀਕ ਹੈ ਜੀ, ਜਿਹੜਾ ਸਰੀਰ ਨੂੰ ਐਨ ਵਧੀਆ, ਨਾਮ ਵੀ ਮਹਾਰਾਜ ਦਾ ਜਪਿਆ ਸਾਡੇ ਲਈ ਪ੍ਰਸ਼ਾਦ ਹੈ ਵੀਰੋ ਇਹ, ਹਨਾ। ਤੁਸੀਂ ਵੀ ਇਹ ਚੀਜ਼ ਬਣਾ ਕੇ ਪੀਓ, ਤੁਹਾਨੂੰ ਆਪੇ ਸਰੀਰ ਤੋਂ ਪਤਾ ਲੱਗ ਜਾਣਾ ਹੈ, ਠੀਕ ਹੈ ਜੀ। ਜਿਹੜੇ ਵੀ ਤੁਸੀਂ ਰੱਬ ਨੂੰ ਮੰਨਦੇ ਆ, ਉਹਨੂੰ ਮੰਨ ਕੇ ਨਾਮ ਜਪ ਕੇ ਬਣਾਓ, ਠੀਕ ਹੈ ਜੀ। ਵਿੱਚ ਕੋਈ ਇੱਦਾਂ ਦੀ ਗਲਤ ਚੀਜ਼ ਨਾ, ਜੋ ਵੀ ਆਪਣਾ ਨਾਰਮਲ ਚੱਲਦਾ ਹੈ ਨਾ, ਉਹ ਬਣਾਓ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।